ਹਾਂਜੀ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ PR 126 ਬਾਰੇ। ਇਹ ਜੀ ਆਪਾਂ ਵਾਹਣ ਦੀ ਮਿੱਟੀ ਪਟਾਈ ਸੀ 3-3 ਫੁੱਟ। ਆਹ ਤੁਹਾਨੂੰ ਦਿਸ ਹੀ ਰਿਹਾ, ਐਡਾ ਉੱਚਾ ਸੀ ਵਾਹਣ ਆਪਣਾ ਇਹ। ਸੋ ਮਿੱਟੀ ਬਿਲਕੁਲ ਆਪਾਂ ਮੌਕੇ ਤੇ ਪਟਾਈ ਆ ਕੇ, ਕਿਉਂਕਿ ਉਸ ਤੋਂ ਬਾਅਦ Jhona ਲਾਉਣ ਦਾ ਸਮਾਂ ਥੋੜ੍ਹਾ ਰਹਿ ਗਿਆ ਸੀਗਾ। ਇਹ 'ਚ ਨਾ ਤਾਂ ਆਪਾਂ ਕੋਈ ਰੂੜੀ ਦੀ ਰੇਹ ਪਾਈ ਆਪਾਂ ਮੌਕੇ ਤੇ, ਇੱਕ ਤਾਂ ਗਰਮੀ ਜ਼ਿਆਦਾ ਹੋਣ ਦੇ ਕਾਰਨ ਸਮਾਂ ਥੋੜ੍ਹਾ ਸੀ ਤੇ ਰੇਹ ਬਿਲਕੁਲ ਨਹੀਂ ਪਈ, ਹੈ ਨਾ। ਇਹ 'ਚ ਲਾਉਣਾ ਆਪਾਂ ਹਾਈਬ੍ਰਿਡ ਸੀਗਾ ਤੇ ਫੱਕ ਆਪਣੀ ਖਰਾਬ ਹੋ ਗਈ ਸੀ, ਇਹਦੇ ਕਰਕੇ ਆਪਾਂ 126 ਲਾਉਣਾ ਪੈ ਗਿਆ। ਸੋ ਬਾਹਲੇ ਵੀਰਾਂ ਨੇ ਆਖਿਆ ਵੀ 126 ਮਿੱਟੀ ਚੱਕੀ ਵਾਲੇ ਵਾਹਣ 'ਚ ਨਹੀਂ ਹੁੰਦਾ, ਆਪ ਨੂੰ ਵੀ ਡਰ ਜਿਹਾ ਲੱਗਿਆ ਵੀ ਨੁਕਸਾਨ ਨਾ ਕਰ ਲਈਏ ਕਿਤੇ। ਚਲੋ ਫਿਰ ਵੀ ਲਾਉਣਾ ਪਿਆ, ਉਹ ਕੋਈ ਹੱਲ ਹੀ ਹੈ ਨਹੀਂ ਸੀ ਆਪਣੇ ਕੋਲ। ਤੇ Jhona ਤੁਹਾਡੇ ਸਾਹਮਣੇ ਤੁਹਾਨੂੰ ਦਿਸ ਹੀ ਰਿਹਾ, ਕਿਸੇ ਵੀ ਤਰ੍ਹਾਂ ਦੀ ਕੋਈ ਘਾਟ ਨਹੀਂ ਝੋਨੇ 'ਚ, ਬਹੁਤ ਹੀ ਵਧੀਆ, ਬਹੁਤ ਵਧੀਆ ਦੇਖਾ ਝੋਨੇ ਦੀ। ਸੋ Sada Kisan ਵੀਰ ਨਾਲ ਗੱਲ ਹੋਈ, ਉਹਨਾਂ ਨਾਲ ਰਾਏ ਕਰੀ, ਉਹਨਾਂ ਦੀ ਰਾਏ ਮੁਤਾਬਕ ਹੀ ਆਪਾਂ ਸਾਰੀਆਂ ਖਾਦਾਂ ਪਾਈਆਂ 'ਚ। ਬਹੁਤ ਹੀ ਘੱਟ ਖਰਚੇ ਤੋਂ ਖਰਚਾ ਕੀਤਾ, ਬਹੁਤ ਹੀ ਘੱਟ ਖਰਚਾ, ਕੋਈ ਜ਼ਿਆਦਾ ਫਜ਼ੂਲ ਖਰਚਾ ਨਹੀਂ ਕੀਤਾ। ਤੇ Jhona ਤਾਂ ਐਂ ਲੱਗਦਾ ਵੀ 90 ਮਣ ਦੇ ਪਲੱਸ ਹੀ ਹੋਣਾ ਚਾਹੀਦਾ, ਇਹ 90 ਤੋਂ ਪਾਰ ਜਾਣਾ ਚਾਹੀਦਾ Jhona. PR 126 Jhona ਹੈਗਾ। ਸੋ ਬਹੁਤ ਵਧੀਆ Jhona, Sada Kisan ਵੀਰ ਦੀ ਰਾਏ ਦੇ ਮੁਤਾਬਕ ਚੱਲੇ ਹਾਂ। ਤੋ ਵੀਰ ਨੇ ਵਧੀਆ ਰਾਏ ਦਿੱਤੀਆਂ, ਘੱਟ ਖਰਚਾ ਕਰਵਾਇਆ, ਤੋ Jhona ਬਹੁਤ ਵਧੀਆ ਲੱਗਦਾ ਸਾਨੂੰ ਤਾਂ। ਬਾਕੀ ਵਾਢੀ ਕਰਾਂਗੇ, ਪਤਾ ਲੱਗ ਜੂਗਾ। ਸੋ ਮਿੱਟੀ ਚੱਕੇ ਵਾਲੇ ਵਾਹਣ ਜਿਸ ਤਰ੍ਹਾਂ ਦੀ ਫਸਲ ਹੋਣੀ ਕਦੇ ਦੇਖੀ ਨਹੀਂ ਚਾਹੀਦੀ ਫਸਲ ਵੀ ਮਿੱਟੀ ਚੱਕੇ ਵਾਲੇ ਵਾਹਣ ਚ ਐਂ Jhona ਬਿਨਾਂ ਰੇਹ ਰੂੜੀ ਪਾਈ ਤੋਂ ਹੋ ਜੂਗਾ ਨਾ। ਧੰਨਵਾਦ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਵੀਰੇ, ਜਿਹੜਾ ਤੁਸੀਂ ਮੇਰਾ ਖੇਤ ਦੇਖ ਰਹੇ ਹੋ, ਇਹ PR 14 ਲੱਗੀ ਹੈ। ਇਹ ਵੀਰੇ, ਇਹ 'ਚ ਕਬਾੜ ਬਹੁਤ ਜ਼ਿਆਦਾ ਹੋ ਗਿਆ ਸੀਗਾ, ਜੀਰੀ ਦਿਖਦੀ ਵੀ ਨਹੀਂ ਸੀ ਜਦੋਂ ਛੋਟੀ ਸੀਗੀ। ਘੱਟੋ ਘੱਟ ਗਿੱਠ ਗਿੱਠ ਕਬਾੜ ਉੱਪਰ ਹੋਣਾ ਜੀਰੀ ਤੇ। ਆਂਢੀ ਗੁਆਂਢੀ ਕਹਿੰਦੇ ਸੀਗੇ ਬਾਈ ਇਹਨੂੰ ਵਾਹ ਕੇ ਹੋਰ ਲਾ ਲੈ। ਤੇ ਦੋ ਨੋਮਨੀ ਗੋਲਡ ਦੀਆਂ ਸਪਰੇਆਂ ਕੀਤੀਆਂ ਬਾਈ ਇੱਥੇ, ਫਿਰ ਉਹ ਵੀ ਧੱਕਾ ਮਾਰ ਗਏ ਇਹਨੂੰ। ਤੇ ਬਾਈ Sada Kisan ਚੈਨਲ ਤੋਂ ਲਵਪ੍ਰੀਤ ਬਾਈ ਨੂੰ ਫੋਨ ਕੀਤਾ, ਉਹਨਾਂ ਨੇ ਇੱਕ Sada Kisan ਘੋਲ ਹੁੰਦਾ ਜਿਹੜਾ, ਉਹਦੇ ਬਾਰੇ ਦੱਸਿਆ। ਮੇਰੇ ਉਹਦੀ ਸਪਰੇਅ ਕੀਤੀ ਸੀਗੀ ਤੇ ਪਰ ਇਹ ਚਾਰ ਕੱਟੇ ਯੂਰੀਆ ਖਾ ਗਈ ਹੈ। ਬਾਕੀ ਮੇਰੀ ਆ ਇੱਧਰ ਲੱਗੀ, ਇਹ ਵੀ 14, ਇਹ ਇਹਨੂੰ ਤਿੰਨ ਤਿੰਨ ਕੱਟੇ ਪਏ ਨੇ ਵੀਰੇ। ਤੇ ਤੁਸੀਂ result ਵੇਖੋ ਬਾਈ ਜੀ, ਵੀਰੇ ਨੇ ਜਿਹੜਾ Sada Kisan ਘੋਲ ਦੱਸਿਆ ਸੀਗਾ, ਉਹਦਾ ਬਹੁਤ ਸੋਹਣਾ ਮੈਨੂੰ result ਮਿਲਿਆ। ਆ ਤੁਸੀਂ ਪੇਡਾ ਦੇਖੋ ਵੀਰੇ, ਕੋਈ ਬਿਮਾਰੀ ਨਹੀਂ ਵੀਰੇ, ਵਿੱਚੋਂ ਵੀ ਦਿਖਾ ਦੇਣਾ ਤੁਹਾਨੂੰ। ਬਾਈ ਦਾ ਬਹੁਤ ਬਹੁਤ ਧੰਨਵਾਦ। ਆ ਦੇਖੋ ਵੀਰੇ, ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ, ਬਹੁਤ ਸੋਹਣੀ ਜੀਰੀ ਖੜੀ ਵੀਰੇ, ਇੱਕ ਸਾਰ ਆ ਜੀਰੀ ਦੇ ਬਰਾਬਰ ਹੈ। ਇੱਕ ਵਾਰ ਤੇ ਬਿਲਕੁਲ ਵੀਰੇ ਖਤਮ ਹੋ ਗਈ ਸੀ ਆ ਜੀਰੀ, ਪਰ ਉਹ ਸਪਰੇਅ ਨੇ ਬਹੁਤ ਸੋਹਣਾ result ਦਿੱਤਾ ਵੀਰੇ ਮੈਨੂੰ। ਵੀਰ ਦਾ ਬਹੁਤ ਬਹੁਤ ਧੰਨਵਾਦ ਜੀ।